ਧਿਰਾਂ ਦੀ ਆਪਸੀ ਲੜਾਈ ਨੂੰ ਛੁਡਾਉਣਾ ਤੇ ਉਹਨਾਂ ਦੇ ਵਿੱਚ ਸਮਝੌਤਾ ਕਰਾਉਣਾ ਇੱਕ ਵਿਅਕਤੀ ਨੂੰ ਬੇਹੱਦ ਮਹਿੰਗਾ ਪੈ ਗਿਆ। ਜੀ ਹਾਂ, ਹਥਿਆਰਾਂ ਦੇ ਨਾਲ ਇਸ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਪੂਰਾ ਮਾਮਲਾ amritsar ਦੇ premnagar ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਵੱਡੀ ਵਾਰਦਾਤ ਵਾਪਰੀ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਵਿਅਕਤੀ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਤਸਵੀਰਾਂ ਮੌਕੇ ਦੀਆਂ ਦਿਖਾ ਰਹੀਆਂ। ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਦਰਦਨਾਕ ਤਸਵੀਰਾਂ ਨੇ, ਕਿਉਂਕਿ ਇੱਕ ਸ਼ਖਸ ਜਿਸਨੇ ਦੋ ਧਿਰਾਂ ਦੀ ਆਪਸੀ ਲੜਾਈ ਨੂੰ ਪਹਿਲਾਂ ਛੁਡਾਇਆ, ਕਿਉਂਕਿ ਗੁਆਂਢ ਵਿੱਚ ਸੀਗੇ, ਔਰ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਸਮਝੌਤਾ ਕਰਾਇਆ, ਪਰ ਨਹੀਂ ਸੀ ਪਤਾ ਕਿ ਇਹ ਸਮਝੌਤਾ ਉਹ ਜਿਹੜਾ ਹੈ ਉਸ ਨੂੰ ਇਸ ਕਦਰ ਮਹਿੰਗਾ ਪੈ ਜਾਏਗਾ ਕਿ ਉਸ ਨੂੰ ਆਪਣੀ ਜਾਨ ਹੀ ਗਵਾਉਣੀ ਪੈ ਜਾਏਗੀ। ਫਿਲਹਾਲ ਜੋ ਸ਼ਖਸ ਦੀ ਅ, ਮੌਤ ਹੋਈ ਹੈ, ਉਸ ਦਾ ਪੁੱਤ ਜਿਹੜਾ ਹੈ ਉਹ ਕੈਮਰੇ ਸਾਹਮਣੇ ਆਇਆ। ਉਸਨੇ ਦੱਸਿਆ ਹੈ ਕਿ ਉਹਨਾਂ ਦੇ ਅ, ਘਰ ਦੇ ਨਾਲ ਹੀ ਗੁਆਂਢ ਦੇ ਵਿੱਚ ਦੋ ਧਿਰਾਂ ਦੀ ਆਪਸੀ ਲੜਾਈ ਹੋਈ ਸੀਗੀ ਔਰ ਉਸਦੇ ਪਿਤਾ ਵੱਲੋਂ ਦੋਹਾਂ ਧਿਰਾਂ ਦੇ ਵਿੱਚ ਸਮਝੌਤਾ ਕਰਵਾਇਆ ਗਿਆ ਸੀਗਾ, ਰਾਜੀਨਾਮਾ ਕਰਵਾਇਆ ਗਿਆ ਸੀ ਕਿ ਇਸ ਤਰ੍ਹਾਂ ਦੇ ਨਾਲ ਦੋ ਤ- ਜਿਹੜੇ ਗੁਆਂਢ ਨੇ ਆਪਸ 'ਚ ਲੜਦੇ ਚੰਗੇ ਨਹੀਂ ਲੱਗਦੇ, ਔਰ ਅ, ਮਾਮਲੇ ਨੂੰ ਸ਼ਾਂਤ ਕਰਵਾਇਆ ਸੀ। ਪਰ ਉਸ ਤੋਂ ਬਾਅਦ ਅਗਲੇ ਦਿਨ ਜੋ ਦੂਸਰੀ ਧਿਰ ਸੀ ਉਸ ਵੱਲੋਂ ਅ, ਉਹਨਾਂ ਦੇ ਪਿਤਾ ਉੱਤੇ ਹੀ ਵਾਰ ਕਰ ਦਿੱਤਾ ਗਿਆ, ਦਾਤਾਂ ਦੇ ਨਾਲ ਉਸ ਤੇ ਵਾਰ ਹੋਇਆ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਅ, ਜੋ ਪੁਲਿਸ ਹੈ ਉਹ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਲਗਾਤਾਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਇਸ ਮਾਮਲੇ ਦੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਲਈ ਵੀ ਭਾਲ ਕੀਤੀ ਜਾ ਰਹੀ ਹੈ। ਪਰ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਕਾਫੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਕਿਉਂਕਿ amritsar ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਾਪਸ ਜਿਹੜੀਆਂ ਸਾਹਮਣ ਸਾਹਮਣੇ ਆ ਰਹੀਆਂ ਨੇ ਔਰ ਗੁੰਡਾਗਰਦੀ ਦਾ ਨੰਗਾ ਨਾਚ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ। ਫਿਲਹਾਲ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਪਹਿਲਾਂ ਝਗੜਾ ਹੁੰਦਾ। ਦੱਸਿਆ ਜਾ ਰਿਹਾ ਕਿ ਪੈਸਿਆਂ ਨੂੰ ਲੈ ਕੇ ਹੀ ਦੋ ਧਿਰਾਂ ਦੇ ਵਿੱਚ ਆਪਸ 'ਚ ਕੋਈ ਝਗੜਾ ਹੋਇਆ ਸੀ ਔਰ ਉਸੇ ਮਾਮਲੇ ਨੂੰ ਲੈ ਕੇ ਅ, ਇਸ ਸ਼ਖਸ ਨੇ ਅ, ਦੋਹਾਂ ਧਿਰਾਂ ਨੂੰ ਸ਼ਾਂਤ ਕਰਵਾਇਆ ਸੀਗਾ, ਅ, ਪਰ ਉਸ ਨੂੰ ਨਹੀਂ ਸੀ ਪਤਾ ਕਿ ਇਹ ਜਿਹੜਾ ਅ, ਦੋ ਧਿਰਾਂ ਦੇ ਵਿੱਚ ਉਸ ਵੱਲੋਂ ਰਾਜੀਨਾਮਾ ਕਰਵਾਇਆ ਜਾ ਰਿਹਾ ਹੈ, ਉਸ ਦਾ ਹਰਜਾਨਾ ਉਸ ਨੂੰ ਆਪਣੀ ਜਾਨ ਗਵਾ ਕੇ ਭਰਨਾ ਪਵੇਗਾ। ਫਿਲਹਾਲ ਅਠੱਤੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਇਸ ਸ਼ਖਸ ਦੀ ਔਰ ਅ, ਕਿਹਾ ਜਾ ਰਿਹਾ ਹੈ ਕਿ ਕੋਲਡ ਡਰਿੰਕ ਦੀ ਦੁਕਾਨ ਚਲਾਉਂਦਾ ਸੀਗਾ ਔਰ ਨਾਲ ਦੇ ਨਾਲ ਇਸ ਸ਼ਖਸ ਦਾ ਨਾਮ ਕ੍ਰਿਸ਼ਨ ਕੁਮਾਰ ਦੱਸਿਆ ਜਾ ਰਿਹਾ ਹੈ, ਜਿਸ ਦਾ ਬੇਦਰਦੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। CCTV ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅ, ਲਗਾਤਾਰ ਕਈ ਵਾਰ ਇਸ ਸ਼ਖਸ ਦੇ ਉੱਤੇ ਕੀਤੇ ਜਾਂਦੇ ਨੇ। ਹਾਲਾਂਕਿ ਪੂਰੀ CCTV ਫੁਟੇਜ ਜਿਹੜੀ ਹੈ ਤੁਹਾਨੂੰ ਨਹੀਂ ਦਿਖਾ ਸਕਦੇ, ਕਿਉਂਕਿ ਰੌਂਗਟੇ ਖੜੇ ਕਰਨ ਵਾਲੀ ਤਸਵੀਰਾਂ ਹੈ। ਇੱਕ ਤੋਂ ਬਾਅਦ ਇੱਕ ਕਈ ਵਾਰ ਉਸ ਤੇ ਕੀਤੇ ਜਾਂਦੇ ਨੇ। ਆਲੇ ਦੁਆਲੇ ਲੋਕ ਵੀ ਖੜੇ ਹੁੰਦੇ ਨੇ, ਪਰ ਕਿਸੇ ਨੇ ਵੀ ਉਹਨਾਂ ਨੂੰ ਰੋਕਣ ਅ, ਜਿਹੜਾ ਹੈ ਰੋਕਣਾ ਨਹੀਂ ਚਾਹਿਆ ਔਰ ਉਸ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ, ਕੀ ਕੁਝ ਆਖ ਰਹੇ ਨੇ, ਪੂਰੀ ਵਾਰਦਾਤ ਅ, ਜਿਹੜੀ ਬਿਆਨ ਕਰਦੇ ਨਜ਼ਰ ਆ ਰਹੇ ਨੇ ਔਰ ਨਾਲ ਦੇ ਨਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ, ਆਓ ਸੁਣਾਉਂਦੇ।
ਪਾਪਾ ਦਾ ਨਾਂ ਕਿਸ਼ਨ ਹੈਗਾ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਕੁਨਾਲ ਜੀ।
ਕਿੰਨੀ ਏਜ ਆ ਤੁਹਾਡੇ ਪਾਪਾ ਦੀ?
ਅਠੱਤੀ ਜਾਂ ਉਨੱਤੀ।
ਕੀ ਕਾਰਨ ਬਣੇ ਕਤਲ ਦੇ?
ਕਾਰਨ ਆ ਬਣਿਆ ਜੀ ਕਿ ਉਹਨਾਂ ਨੇ ਰਾਜੀਨਾਮਾ ਕਰਾਇਆ ਜੀ ਉਹਨਾਂ ਦਾ, ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ।
ਗੱਲ ਹੋਈ, ਇਹਦਾ ਦੀਪੂ ਨਾਂ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਹ ਘਰ ਦੇ ਮੁੰਡੇ ਦੇ ਨਾਲ ਤੇ ਇਹ ਹੋ ਗਏ ਹੱਥੋਂ ਪਾਈ, ਠੀਕ ਜੇ। ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਵੱਲ ਬਚਣ ਵਾਸਤੇ ਤੇ ਉਹਨੇ ਕੋਠੇ ਚਲਾ ਦਿੱਤੀਆਂ ਇੱਟਾਂ, ਠੀਕ ਜੇ। ਤੇ ਉਹ ਕੋਠੇ ਚੱਲੀ ਇੱਟ ਤੇ ਦੀਪੂ ਦੇ ਨਾ ਅੱਖ ਤੇ ਵੱਜੀ ਤੇ ਉਹ ਗਿਆ ਟਾਂਕੇ ਟੂੰਕੇ ਲਵਾ ਕੇ। ਬਾਅਦ ਚੋਂ ਜਿਹੜਾ ਦੀਪੂ ਮੁੰਡਾ ਸੀ, ਜਿਹੜਾ ਸਮੋਕਿੰਗ ਕਰਕੇ ਇਹਨਾਂ ਲੜਿਆ ਨਾ, ਉਹਨੇ ਮੁੰਡੇ ਇਕੱਠੇ ਕੀਤੇ, ਮੁੰਡੇ ਇਕੱਠੇ ਕਰਕੇ ਇਹਨੂੰ ਕੁੱਟਿਆ ਚੰਗਾ, ਠੀਕ ਜੇ। ਤੇ ਬਾਅਦ ਚੋਂ ਫਾਦਰ ਸਾਹਿਬ ਮੇਰੇ ਨੇ ਰਾਜ਼ੀਨਾਮਾ ਕਰਾਇਆ ਕਿ ਛੱਡੋ, ਗਲੀ ਮੁਹੱਲਾ ਹੈਗਾ, ਨਹੀਂ ਚੰਗਾ ਲੱਗਦਾ ਵਾ। ਤੇ ਜਦੋਂ ਰਾਤ ਸਾਢੇ ਦਸ ਵਜੇ ਪਾਪਾ ਨੇ ਮੇਰੇ ਨੇ ਸ਼ੋਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨ ਦੇ ਸੀ, ਉਹ ਬਾਹਰ ਆ ਬੂਹੇ ਦੇ ਨਾਲ ਹੀ ਗੱਲ ਕਰਨ ਦੇ ਸੀ ਤੇ ਇਹਨਾਂ ਕੋਲ ਨਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ, ਉਹ ਗਈ ਦਵਾਈ ਲੈਣ ਆਪਣੇ ਮੁੰਡੇ ਵਾਸਤੇ। ਦਵਾਈ ਲੈ ਕੇ ਆਏ ਤੇ ਬਾਅਦ ਚੋਂ ਕਹਿੰਦੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ। ਤੇ ਜੀ ਫਿਰ ਪਾਪਾ ਨੇ ਪੰਜਾਹ ਰੁਪਏ ਕੱਢੇ, ਕਹਿੰਦੇ ਜਾ ਦੁੱਧ ਲੈ ਆ। ਤੇ ਪਾਪਾ ਨਾਲ ਜਿਹੜਾ ਮੁੰਡਾ ਸੀ, ਉਹ ਦੁੱਧ ਲੈਣ ਲਈ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਗਏ ਤੇ ਹਲੇ ਛੇਤੀ ਕਿੱਥੋਂ ਉੱਠਣ, ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ ਤੇ ਮਾਰਨੇ ਸਟਾਰਟ ਕਰਤੇ।
ਇਹ ਦਾਤਰ ਕਿੰਨੇ ਮਾਰੇ ਆ?
ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ।
ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ?
ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ ਨਾ ਹੈਗੇ।
ਪਰ ਮੈਡਮ ਇੱਕ ਗੱਲ।
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ premnagar ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ਾਪ ਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ। ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਨਾਲ ਆਪਸੀ ਝਗੜਾ ਸੀਗਾ ਕੋਈ। ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਤੇ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਤੇ ਇਸੇ ਰੰਜਿਸ਼ ਦੇ ਵਿੱਚ ਹੀ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ, ਉਹਨਾਂ ਨੂੰ ਮਰਡਰ ਕਰਤਾ ਇਹਦਾ।
ਸਰ, ਜਿਸ ਵਿਅਕਤੀ ਦਾ ਕਤਲ ਹੋਇਆ, ਕਿੰਨੀ ਕੁ ਉਮਰ ਸੀ ਉਹਦੀ?
ਅਬਾਊਟ ਇਹਦੀ ਅਠੱਤੀ ਈਅਰ ਉਮਰ ਹੈ ਜੀ ਤੇ ਬਾਕੀ ਕਾਰਵਾਈ ਅਸੀਂ ਕਰ ਰਹੇ ਹਾਂ।
ਠੀਕ ਹੈ ਸਰ, thank you.
ਪਾਪਾ ਦਾ ਨਾਂ ਕਿਸ਼ਨ ਹੈਗਾ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਕੁਨਾਲ ਜੀ।
ਕਿੰਨੀ ਏਜ ਆ ਤੁਹਾਡੇ ਪਾਪਾ ਦੀ?
ਅਠੱਤੀ ਜਾਂ ਉਨੱਤੀ।
ਕੀ ਕਾਰਨ ਬਣੇ ਕਤਲ ਦੇ?
ਕਾਰਨ ਆ ਬਣਿਆ ਜੀ ਕਿ ਉਹਨਾਂ ਨੇ ਰਾਜ਼ੀਨਾਮਾ ਕਰਾਇਆ ਜੀ ਉਹਨਾਂ ਦਾ, ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ। ਗੱਲ ਹੋਈ, ਇਹਦਾ ਦੀਪੂ ਨਾਂ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਹ ਘਰ ਦੇ ਮੁੰਡੇ ਦੇ ਨਾਲ ਤੇ ਇਹ ਹੋ ਗਏ ਹੱਥੋਂ ਪਾਈ, ਠੀਕ ਜੇ। ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਵੱਲ ਬਚਣ ਵਾਸਤੇ ਤੇ ਉਹਨੇ ਕੋਠੇ ਚਲਾ ਦਿੱਤੀਆਂ ਇੱਟਾਂ, ਠੀਕ ਜੇ। ਤੇ ਉਹ ਕੋਠੇ ਚੱਲੀ ਇੱਟ ਤੇ ਦੀਪੂ ਦੇ ਨਾ ਅੱਖ ਤੇ ਵੱਜੀ ਤੇ ਉਹ ਗਿਆ ਟਾਂਕੇ ਟੂੰਕੇ ਲਵਾ ਕੇ। ਬਾਅਦ ਚੋਂ ਜਿਹੜਾ ਦੀਪੂ ਮੁੰਡਾ ਸੀ, ਜਿਹੜਾ ਸਮੋਕਿੰਗ ਕਰਕੇ ਇਹਨਾਂ ਲੜਿਆ ਨਾ, ਉਹਨੇ ਮੁੰਡੇ ਇਕੱਠੇ ਕੀਤੇ, ਮੁੰਡੇ ਇਕੱਠੇ ਕਰਕੇ ਇਹਨੂੰ ਕੁੱਟਿਆ ਚੰਗਾ, ਠੀਕ ਜੇ। ਤੇ ਬਾਅਦ ਚੋਂ ਫਾਦਰ ਸਾਹਿਬ ਮੇਰੇ ਨੇ ਰਾਜ਼ੀਨਾਮਾ ਕਰਾਇਆ ਕਿ ਛੱਡੋ, ਗਲੀ ਮੁਹੱਲਾ ਹੈਗਾ, ਨਹੀਂ ਚੰਗਾ ਲੱਗਦਾ ਵਾ।
ਤੇ ਜਦੋਂ ਰਾਤ ਸਾਢੇ ਦਸ ਵਜੇ ਪਾਪਾ ਨੇ ਮੇਰੇ ਨੇ ਸ਼ੋਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨ ਦੇ ਸੀ, ਉਹ ਬਾਹਰ ਆ ਬੂਹੇ ਦੇ ਨਾਲ ਹੀ ਗੱਲ ਕਰਨ ਦੇ ਸੀ, ਤੇ ਇਹਨਾਂ ਕੋਲ ਨਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ, ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦਵਾਈ ਦੇ ਪੈਸੇ ਦਿੱਤੇ, ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ, ਉਹ ਗਈ ਦਵਾਈ ਲੈਣ ਆਪਣੇ ਮੁੰਡੇ ਵਾਸਤੇ। ਦਵਾਈ ਲੈ ਕੇ ਆਏ ਤੇ ਬਾਅਦ ਚੋਂ ਕਹਿੰਦੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ। ਤੇ ਜੀ ਫਿਰ ਪਾਪਾ ਨੇ ਪੰਜਾਹ ਰੁਪਏ ਕੱਢੇ, ਕਹਿੰਦੇ ਜਾ ਦੁੱਧ ਲੈ ਆ, ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਲਈ ਗਿਆ ਹੀ ਆ, ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਗਏ, ਤੇ ਹਲੇ ਛੇਤੀ ਕਿੱਥੋਂ ਉੱਠਣ, ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ ਤੇ ਮਾਰਨੇ ਸਟਾਰਟ ਕਰਤੇ।
ਤੇ ਦਾਤਰ ਕਿੰਨੇ ਮਾਰੇ ਆ?
ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ।
ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ?
ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ ਨਾ ਹੈਗੇ।
ਪਰ ਮੈਡਮ ਇੱਕ ਗੱਲ।
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ premnagar ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ਾਪ ਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ, ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਨਾਲ ਆਪਸੀ ਝਗੜਾ ਸੀਗਾ ਕੋਈ। ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਤੇ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ।